ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਆਪਾਂ ਪਿਛਲੀ ਵੀਡੀਓ ਦੇ ਵਿੱਚ ਪਜਾਮੀ ਦੀ ਕਟਿੰਗ ਤੁਹਾਨੂੰ ਸ਼ੇਅਰ ਕੀਤੀ ਸੀਗੀ ਤੇ ਅੱਜ ਆਪਾਂ ਇਸ ਦੀ stitching ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਆਂਗੇ। ਆਪਾਂ ਇਦਾਂ ਇਹਦੀ ਕਟਿੰਗ ਕੀਤੀ ਸੀਗੀ ਤੇ ਜਿਹੜਾ ਉਹ ਫਰੰਟ ਵਾਲਾ ਸਾਈਡ ਸੀਗਾ ਇਹ ਆਪਣਾ ਬਰਾਬਰ ਸੀਗਾ ਤੇ ਬੈਕ ਸਾਈਡ ਆਪਾਂ ਨੇ ਉੱਪਰ ਚੱਕਿਆ ਸੀਗਾ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਜਿੱਦਾਂ ਆਪਾਂ ਨੇ ਕਟਿੰਗ ਕੀਤੀ ਸੀ ਇਦਾਂ ਹੀ ਆਪਾਂ ਨੇ ਫਰੰਟ ਵਾਲੇ ਸਾਈਡ ਦੀ ਦੋਵੇਂ ਪੱਲੇ ਚੱਕ ਕੇ ਆਪਾਂ ਸਭ ਤੋਂ ਪਹਿਲਾਂ ਝੋਲੀ ਦੀ ਸੀਨ ਲਗਾਣੀ ਹੈ, ਠੀਕ ਹੈ ਜੀ। ਤੇ ਆਪਾਂ ਨੇ ਸਿਰਫ ਕੱਪੜਾ ਇੰਨਾ ਕੁ ਰੱਖਣਾ ਹੈਗਾ ਕਿ ਜਦੋਂ ਆਪਾਂ ਇਹਨੂੰ ਫੋਲਡ ਕਰਕੇ ਇਹਨੂੰ ਵਿੱਚ ਦੱਬੀਏ ਤਾਂ ਉਹ ਚੰਗੀ ਤਰ੍ਹਾਂ ਪ੍ਰੋਪਰ ਤਰੀਕੇ ਦੇ ਨਾਲ ਆ ਜਾਵੇ, ਠੀਕ ਹੈ ਜੀ। ਤੇ ਜਦੋਂ ਵੀ ਸੀਨ ਲਗਾਵੋ ਤਾਂ ਪਿੱਛੋਂ ਜ਼ਰੂਰ ਇਹਨੂੰ ਸੀਨ ਨੂੰ ਖਿੱਚਣਾ ਚਾਹੀਦਾ ਹੈ, ਫਿਰ ਇਹ ਜਿਹੜੀ ਸੀਨ ਹੈ ਆਪਣੀ ਕਦੇ ਵੀ ਇਕੱਠੇ ਨਹੀਂ ਹੋਵੇਗੀ, ਬਹੁਤ ਸੋਹਣੀ ਫਿਨਿਸ਼ਿੰਗ ਆਵੇਗੀ ਆਪਣੀ ਸਿਲਾਈ ਦੀ ਵੀ। ਆ ਲਓ ਜੀ, ਐਦਾਂ ਹੀ ਜਿਹੜੀ ਇਹਦੀ ਬੈਕ ਵਾਲੀ ਝੋਲੀ ਹੈ, ਹੁਣ ਆਪਾਂ ਨੇ ਇਹ ਵਾਲੀ ਸੀਨ ਲਗਾ ਲੈਣੀ ਹੈ, ਠੀਕ ਹੈ ਜੀ, ਜਿਹੜੀ ਆਪਾਂ ਨੇ ਇਹ ਕਟਿੰਗ ਕੀਤੀ ਸੀ। ਬਿਲਕੁਲ ਇਹਨੂੰ ਬਰਾਬਰ ਕਰ ਲੈਣਾ ਕੱਪੜੇ ਨੂੰ, ਘੱਟ ਵੱਧ ਨਾ ਹੋਵੇ, ਨਹੀਂ ਤਾਂ ਇਹ ਕਾਂ ਦੇ ਵਿੱਚ ਵੀ ਆਪਣੀ ਜਾ ਸਕਦੀ ਹੈ, ਠੀਕ ਹੈ ਜੀ। ਐਦਾਂ ਕਰਕੇ ਆਪਣੇ ਦੋਵੇਂ ਸਾਈਡ ਦੀਆਂ ਜੋ ਝੋਲੀਆਂ ਨੇ ਉਹਨਾਂ ਦੀ ਸੀਨ ਲੱਗ ਗਈ ਆ। ਦੇਖੋ ਜਦੋਂ ਹੁਣ ਆਪਾਂ ਇਹਨਾਂ ਨੂੰ ਐਦਾਂ ਕਰਾਂਗੇ ਤਾਂ ਇਹ ਦੋਵੇਂ ਸਾਈਡ ਆਪਣੇ ਸਟਿਚ ਹੋ ਜਾਣੇ। ਹੁਣ ਆਪਾਂ ਇਹਨਾਂ ਦੀ ਸਿਉਣਾ ਨੂੰ ਦੱਬ ਦੇਣੀ ਹੈ ਜੀ। ਦੱਬਣ ਤੋਂ ਪਹਿਲਾਂ ਆਪਾਂ ਜਿੱਥੇ ਆਹ ਝੋਲੀ ਦੀ ਸੀਨ ਲਗਾਈ ਹੈ ਇੱਥੇ ਆਪਾਂ ਛੋਟੇ ਛੋਟੇ ਕੱਟ ਲਗਾ ਲਾਂਗੇ ਤਾਂ ਜੋ ਇਹਨੂੰ ਫੋਲਡ ਕਰਨ ਵਿੱਚ ਕੋਈ ਵੀ ਦਿੱਕਤ ਨਾ ਆਵੇ ਤੇ ਪ੍ਰੋਪਰ ਫਿਨਿਸ਼ਿੰਗ ਦੇ ਨਾਲ ਆਪਣੀ ਸੀਨ ਲੱਗ ਜਾਵੇ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਇਦਾਂ ਫੋਲਡ ਕਰ ਲੈਣਾ ਹੈਗਾ। ਇੱਦਾਂ ਦੱਬਣ ਨਾਲ ਆਪਣੀ ਜਿਹੜੀ ਸੀਨ ਹੈ ਉਹ ਵੀ ਪੱਕੀ ਹੋ ਜਾਂਦੀ ਹੈ ਜੀ, ਬਾਕੀ ਫਿਨਿਸ਼ਿੰਗ ਵੀ ਵਧੀਆ ਆਉਂਦੀ ਹੈ। ਐਸੇ ਤਰ੍ਹਾਂ ਆਪਾਂ ਨੇ ਜੋ ਫਰੰਟ ਵਾਲੀ ਆ ਉਹ ਤੇ ਵੀ ਇਦਾਂ ਹੀ ਕੱਟ ਲਗਾ ਕੇ ਸੀਨ ਲਗਾ ਲੈਣੀ ਆ। ਉੱਪਰ ਤੱਕ ਆਪਾਂ ਨੂੰ ਕੱਟ ਲਗਾਉਣ ਦੀ ਬਿਲਕੁਲ ਕੋਈ ਲੋੜ ਨਹੀਂ ਆ, ਸਿਰਫ ਆਪਾਂ ਝੋਲੀ ਦੇ ਕੋਲ ਕੋਲ ਦੀ ਤਿੰਨ ਚਾਰ ਇੰਚ ਦੇ ਵਿੱਚ ਲਗਾ ਸਕਦੇ ਹਾਂ।
ਇਹਨਾਂ ਝੋਲੀ ਦੀ ਸਿਉਣ ਮਾਰਦੇ ਹੋਏ ਆਪਾਂ ਨੇ ਇੱਕ ਗੱਲ ਦਾ ਹੋਰ ਧਿਆਨ ਰੱਖਣਾ ਜੀ। ਜਿੱਦਾਂ ਆਪਾਂ ਪਹਿਲਾਂ ਝੋਲੀ ਦੀ ਸਿਉਣ ਮਾਰੀ ਸੀ, ਇਹ ਵਾਲੀ ਸਾਈਡ ਫੋਲਡ ਕੀਤੀ ਸੀ, ਤਾਂ ਆਪਾਂ ਜਦੋਂ ਹੁਣ ਦੂਜੀ ਝੋਲੀ ਦੀ ਸੀਨ ਲਗਾਵਾਂਗੇ ਤਾਂ ਆਪਾਂ ਇਹ ਵਾਲੀ ਸਾਈਡ ਫੋਲਡ ਕਰਾਂਗੇ, ਕਿਉਂਕਿ ਜਦੋਂ ਆਪਾਂ ਸੀਨ ਲਗਾਵਾਂਗੇ ਫਿਰ ਉਹ ਜਿਹੜੀ ਨੀਚੇ ਝੋਲੀ ਦੇ ਵਿੱਚ ਆਵੇਗੀ ਉਹ ਆਪਣੀ ਇੱਕ ਸਾਈਡ ਹੀ ਆ ਜਾਣਗੇ ਦੋਵੇਂ। ਠੀਕ, ਹੁਣ ਆਪਾਂ ਇਹ ਵਾਲੀ ਸਾਈਡ ਫੋਲਡ ਕਰ ਲਾਂਗੇ। ਠੀਕ ਹੈ ਜੀ, ਪਹਿਲਾਂ ਇਹ ਵਾਲੀ ਸਾਈਡ ਫੋਲਡ ਕਰੀ ਸੀ, ਹੁਣ ਇਹ ਵਾਲੀ ਝੋਲੀ ਦੀ ਸੀਨ ਆਪਾਂ ਇਹ ਵਾਲੀ ਸਾਈਡ ਫੋਲਡ। ਹੁਣ ਆਪਾਂ ਇਹਦੀ ਨੀਚੇ ਵਾਲੀ ਸੀਨ ਲਗਾਣੀ ਹੈ ਜੀ। ਠੀਕ ਹੈ, ਮੂਹਰੀ ਵਾਲੀ ਸੀਨ ਹੈ ਜਿਹੜੀ, ਇਹ ਵਾਲੀ ਸਾਰੀ ਸੀਨ ਆਪਾਂ ਇਦਾਂ ਲਗਾ ਕੇ ਲਿਆਉਣੀ ਆ। ਆਪਾਂ ਨੇ ਦੇਖ ਲੈਣਾ ਕਿ ਆਪਾਂ ਨੂੰ ਮੂਹਰੀ ਕਿੰਨੀ ਤਿਆਰ ਚਾਹੀਦੀ ਸੀ। ਪੌਣੇ ਛੇ ਇੰਚ ਆਪਾਂ ਨੂੰ ਮੂਹਰੀ ਤਿਆਰ ਚਾਹੀਦੀ ਸੀਗੀ। ਆਪਾਂ ਪੌਣੇ ਛੇ ਇੰਚ ਤੇ ਇਦਾਂ ਮਾਰਕਿੰਗ ਕਰਕੇ ਬਾਕੀ ਸਾਰੀ ਸੀਨ ਲਗਾ ਲਾਂਗੇ। ਇਦਾਂ ਕਰਕੇ ਆਪਾਂ ਸਾਰੀ ਸੀਨ ਲਗਾ ਲੈਣੀ। ਉੱਥੋਂ ਆਪਾਂ ਜਿੰਨੀ ਲਈ ਸੀਗੀ ਉਨੀ ਮੂਹਰੀ ਲੈ ਕੇ ਫਿਰ ਆਪਾਂ ਨੇ ਘੱਟਦੇ ਘੱਟਦੇ ਆ ਜਾਣਾ ਜੀ ਇੱਥੇ ਤੱਕ, ਆਪਣੀ ਝੋਲੀ ਤੱਕ। ਇੱਦਾਂ ਆਪਾਂ ਇਹ ਵਾਲੀ ਝੋਲੀ ਦੀ ਦੋਵੇਂ ਸੀਨ ਇੱਕ ਦੂਜੇ ਨਾਲ ਜੋੜ ਕੇ ਇੱਥੋਂ ਹੀ ਆਪਾਂ ਨੇ ਇੱਦਾਂ ਬੈਕ ਸਾਈਡ ਲੈ ਜਾਣੇ ਜੀ। ਠੀਕ ਹੈ, ਤੇ ਸੀਨ ਨੂੰ ਡਬਲ ਲਗਾ ਕੇ ਬਿਲਕੁਲ ਪੱਕਾ ਕਰ ਲੈਣਾ। ਇੱਦਾਂ ਹੀ ਹੁਣ ਆਪਾਂ ਦੂਜੀ ਮੂਰੀ ਦੀ ਸੀਨ ਲਗਾ ਲੈਣੀ ਹੈ। ਠੀਕ ਹੈ ਜੀ, ਆਪਾਂ ਮਾਰਕਿੰਗ ਕਰ ਲੈਣੀ ਹੈਗੀ ਤੇ ਇੱਦਾਂ ਹੀ ਸੀਨ ਲਗਾਉਣੀ। ਆਹ ਦੇਖੋ, ਇੱਦਾਂ ਕਰਕੇ ਆਪਾਂ ਦੋਵੇਂ ਸਾਈਡ ਦੀ ਸੀਨ ਇਹ ਲਗਾ ਲਈ ਹੈਗੀ। ਤੇ ਇਹ ਵਾਲਾ ਜਿਹੜਾ ਆਪਣਾ ਫਾਲਤੂ ਹੈਗਾ ਕੱਪੜਾ, ਇਹਨੂੰ ਆਪਾਂ ਕਟਿੰਗ ਵੀ ਕਰ ਸਕਦੇ ਆਂਗੇ।
ਠੀਕ ਹੈ ਜੀ, ਇੱਦਾਂ ਕਟਿੰਗ ਕਰ ਲਾਂਗੇ ਦੋਵੇਂ ਸਾਈਡ। ਹੁਣ ਆਪਾਂ ਇਹਨੂੰ ਪਜਾਮੇ ਨੂੰ ਸਿੱਧਾ ਕਰ ਲਾਂਗੇ ਜੀ, ਠੀਕ ਹੈ। ਪਜਾਮੇ ਨੂੰ ਸਿੱਧਾ ਕਰਕੇ ਹੁਣ ਜਿਹੜੀ ਇਹਦੀ ਮੋਹਰੀ ਹੈ ਉਹਨੂੰ ਫੋਲਡ ਕਰਾਂਗੇ। ਦੋ ਦੋ ਇੰਚ ਆਪਾਂ ਇਹਦਾ ਵੱਧ ਰੱਖਿਆ ਸੀਗਾ ਨੀਚੋਂ ਫੋਲਡ ਦੇ ਲਈ, ਦੋ ਇੰਚ ਤੇ ਆਪਾਂ ਮਾਰਕਿੰਗ ਕਰਕੇ ਫੋਲਡ ਕਰ ਲਾਂਗੇ, ਠੀਕ ਹੈ ਜੀ। ਇੱਦਾਂ ਜਿਹੜੀ ਆਪਣੀ ਇਹ ਸੀਨ ਹੈ ਇਹਨੂੰ ਇੱਕ ਨੂੰ ਬੈਕ ਸਾਈਡ, ਇੱਕ ਨੂੰ ਫਰੰਟ ਸਾਈਡ, ਦੋਵੇਂ ਸਾਈਡ ਇੱਦਾਂ ਕਰਕੇ ਇੱਥੋਂ ਆਪਾਂ ਜੋ ਸੀਨ ਹੈ ਉਹ ਸਟਾਰਟ ਕਰਾਂਗੇ ਲਗਾਣੀ। ਆ ਲਓ ਜੀ, ਇੱਦਾਂ ਕਰਕੇ ਆਪਾਂ ਦੋ ਇੰਚ ਤੇ ਇਹਨੂੰ ਪਹਿਲਾਂ ਫੋਲਡ ਕਰ ਲਾਂਗੇ, ਠੀਕ ਹੈ ਜੀ। ਐ ਫੋਲਡ ਕਰਕੇ ਇਹ ਤੇ ਹੁਣ ਆਪਾਂ ਸੀਨ ਲਗਾ ਦਿੰਨੇ ਆ। ਇੱਦਾਂ ਆਪਾਂ ਸਾਰੇ ਨੂੰ ਫੋਲਡ ਕਰਕੇ ਸੀਨ ਲਗਾ ਲੈਣੀ। ਇਹ ਹੁਣ ਆਪਾਂ ਫਾਲਤੂ ਜੋ ਧਾਗਾ ਸਾਰੀ ਦੀ ਕਟਿੰਗ ਕਰ ਦਿੰਨੇ ਹੈਗੇ, ਠੀਕ ਹੈ ਜੀ। ਇੱਦਾਂ ਹੀ ਆਪਾਂ ਦੂਜੀ ਮੋਰੀ ਦੀ ਫੋਲਡਿੰਗ ਕਰ ਦਿੰਨੇ ਹਾਂ। ਇੱਦਾਂ ਆਪਾਂ ਹੁਣ ਦੋਵੇਂ ਮੋਰੀਆਂ ਦੀਆਂ ਜੋ ਸੀਨ ਆਪਣੀ ਕੰਪਲੀਟ ਹੋ ਗਈ, ਜੋ ਮੋਰੀਆਂ ਸੀ ਉਹ ਫੋਲਡ ਕਰਤੀਆਂ ਨੇਗੀਆਂ, ਠੀਕ ਹੈ ਜੀ। ਆ ਲਓ, ਇਹ ਆਪਣੀ ਮੋਰੀ ਹੋ ਗਈ। ਹੁਣ ਰਹਿ ਗਈ ਜੀ ਪਜਾਮੇ ਦੀ ਪਲਾਸਟਿਕ ਪਾਉਣੀ। ਪਲਾਸਟਿਕ ਤੁਸੀਂ ਜੋ ਪੁਰਾਣੀ ਪਜਾਮੀ ਹੈ ਬੱਚੇ ਦੀ ਕੋਈ, ਉਹਦਾ ਵੀ ਮੇਜ਼ਰਮੈਂਟ ਲੈ ਕੇ ਪਲਾਸਟਿਕ ਦੇਖ ਸਕਦੇ ਹੋ ਕਿ ਆਪਾਂ ਨੇ ਕਿੰਨੀ ਪਲਾਸਟਿਕ ਪਾਉਣੀ ਹੈ, ਜਾਂ ਫਿਰ ਤੁਸੀਂ ਲੱਕ ਦੇ ਅਕੋਰਡਿੰਗ ਵੀ ਹਿੱਪ ਸਾਈਜ਼ ਮਿਣ ਕੇ ਪਲਾਸਟਿਕ ਪਾ ਸਕਦੇ ਹੋ। ਜਿੱਦਾਂ ਇਹ ਬੱਚੇ ਦੀ ਪਜਾਮੀ ਹੈਗੀ ਤੇ ਇਹਦੀ ਪਲਾਸਟਿਕ ਦੇਖ ਲੈਂਦੇ ਆਪਾਂ, ਸਾਢੇ ਨੌ, ਦਸ, ਦਸ ਦਸ ਵੀਹ ਇੰਚ ਹੈ, ਆਪਾਂ ਲੱਕ ਮਿਣਿਆ ਸੀ ਚੌਵੀ ਇੰਚ। ਇੱਦਾਂ ਹੀ ਤੁਸੀਂ ਤਿੰਨ ਜਾਂ ਚਾਰ ਇੰਚ ਘੱਟ ਕਰਕੇ ਪਲਾਸਟਿਕ ਪਾ ਸਕਦੇ ਹੋਗੇ, ਠੀਕ ਹੈ ਜੀ।
ਉਹਦਾ ਵੀਹ ਰੈਡੀ ਆ, ਆਪਾਂ ਵੀਹ ਹੀ ਕਟਿੰਗ ਕਰਨਾ ਹੈਗਾ, ਆਪਾਂ ਵੀਹ ਤੋਂ ਵੱਧ ਨਹੀਂ ਕਟਿੰਗ ਕਰਨਾ, ਕਿਉਂਕਿ ਜਦੋਂ ਆਪਾਂ ਪਲਾਸਟਿਕ ਪਾਉਂਦੇ ਹਾਂ ਉਹ ਲੱਫ ਜਾਂਦੀ ਹੈਗੀ। ਇੱਦਾਂ ਕਰਕੇ ਤਿੰਨ ਚਾਰ ਇੰਚ ਆਪਾਂ ਕੱਟ ਕਰਕੇ ਪਲਾਸਟਿਕ ਪਾ ਸਕਦੇ ਹਾਂ। ਪਲਾਸਟਿਕ ਨੂੰ ਦੇਖੋ ਆਪਾਂ ਕਿੱਦਾਂ ਪਾਣੀ ਹੈ। ਪਹਿਲਾਂ ਇਹਨੂੰ ਪਲਾਸਟਿਕ ਨੂੰ ਆਪਾਂ ਐਂ ਇੱਕ ਦੂਜੇ ਦੇ ਉੱਪਰ ਰੱਖ ਕੇ ਸੀਨ ਲਗਾ ਲੈਣੀ ਹੈ। ਠੀਕ ਹੈ ਜੀ, ਇਹ ਆਪਣੀ ਪਲਾਸਟਿਕ ਤਿਆਰ ਹੋ ਗਈ। ਹੁਣ ਆਪਾਂ ਪਹਿਲਾਂ ਫਰੰਟ ਤੋਂ ਲੱਗ ਜਾਣਾ ਹੈਗਾ। ਫਰੰਟ ਵਾਲੀ ਸਾਈਡ ਪਲਾਸਟਿਕ ਨੂੰ ਇੱਦਾਂ ਰੱਖ ਕੇ ਤੇ ਇੱਦਾਂ ਆਪਾਂ ਨੇ ਇਹਨੂੰ ਫੋਲਡ ਕਰ ਲੈਣਾ ਹੈਗਾ। ਠੀਕ ਹੈ ਜੀ, ਧਿਆਨ ਇਹ ਰੱਖਣਾ ਹੈਗਾ ਕਿ ਜਿਹੜੀ ਆਪਣੀ ਸੀਨ ਹੈ ਇਹ ਪਲਾਸਟਿਕ ਦੇ ਉੱਪਰ ਨਾ ਚੜ੍ਹੇ। ਆਪਾਂ ਸਿਰਫ ਕੱਪੜੇ ਕੱਪੜੇ ਤੇ ਸੀਨ ਲਗਾਉਣੀ ਹੈ, ਨਾ ਕਿ ਪਲਾਸਟਿਕ ਤੇ। ਠੀਕ ਹੈ ਜੀ, ਇੱਦਾਂ ਕਰਕੇ ਆਪਾਂ ਸਾਰੀ ਪਲਾਸਟਿਕ ਨੂੰ ਵਿੱਚ ਪਾਉਂਦੇ ਹੋਏ ਨੇਫੇ ਦੇ ਇੱਦਾਂ ਆਪਾਂ ਸੀਨ ਲਗਾ ਲੈਣੀ ਹੈਗੀ। ਜਦੋਂ ਆਪਾਂ ਬੈਕ ਸਾਈਡ, ਕਿਉਂਕਿ ਆਪਣਾ ਬੈਕ ਸਾਈਡ ਇਹ ਵੱਧ ਹੁੰਦਾ ਹੈ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਇਹਨੂੰ ਲੂਜ਼ ਰੱਖਦੇ ਹੋਏ ਪਲਾਸਟਿਕ ਪਾਉਣੀ ਹੈਗੀ ਬੈਕ ਸਾਈਡ ਦੇ ਵਿੱਚ, ਕਿਉਂਕਿ ਫਿਰ ਆਪਣਾ ਕੱਪੜਾ ਹੈ ਜਿਹੜਾ ਉਹ ਬੈਕ ਸਾਈਡ ਵਾਲਾ ਵੱਧ ਘੱਟ ਜਾਂਦਾ ਹੈਗਾ। ਠੀਕ ਹੈ ਜੀ, ਇੱਦਾਂ ਆਪਣੀ ਦੇਖੋ ਬੈਕ ਸਾਈਡ ਦੀ ਝੋਲੀ ਬਿਲਕੁਲ ਬਰਾਬਰ ਆ ਗਈ ਆ। ਇੱਦਾਂ ਆਪਾਂ ਇਹਨੂੰ ਪਲਾਸਟਿਕ ਨੂੰ ਪਿੱਛੇ ਕਰਦੇ ਜਾਣਾ ਤੇ ਅੱਗੇ ਆਪਾਂ ਨੇ ਇਹਦਾ ਨੇਫਾ ਫੋਲਡ ਕਰਦੇ ਜਾਣਾ ਹੈਗਾ। ਲਓ ਜੀ, ਆਪਾਂ ਨਾ ਜਿੱਥੋਂ ਸਟਾਰਟ ਕੀਤੀ ਸੀ ਉੱਥੇ ਤੱਕ ਆਪਾਂ ਸੀਨ ਲੈ ਕੇ ਆ ਗਏ ਹੈਗੇ।
ਇਹ ਆਪਾਂ ਨੇ ਹੁਣ ਇਹਦੇ ਵਿੱਚ ਸਾਰੇ 'ਚ ਸੀਨ ਲਗਾ ਕੇ ਪਲਾਸਟਿਕ ਹੈ ਜਿਹੜੀ ਫਿੱਟ ਕਰ ਲਈ ਆ। ਹੁਣ ਆਪਾਂ ਨੇ ਇਹ ਕੱਪੜੇ ਨੂੰ ਸਾਰੇ ਬਰਾਬਰ ਕਰ ਦੇਣੇ ਨੇ। ਐਦਾਂ ਕਰਕੇ ਆਪਾਂ ਹੁਣ ਇਹ ਵਲ ਬਿਲਕੁਲ ਬਰਾਬਰ ਪੈ ਗਏ ਨੇਗੇ। ਹੁਣ ਆਪਾਂ ਇੱਕ ਸੀਨ ਇਹ ਤੇ ਲਗਾ ਲੈਣੀ ਆ। ਠੀਕ ਹੈ ਜੀ। ਆ ਦੇਖੋ ਜੀ, ਐਦਾਂ ਕਰਕੇ ਆਪਣੀ ਪਜਾਮੀ ਹੈ ਜੋ ਬਿਲਕੁਲ ਰੈਡੀ ਹੋ ਗਈ ਹੈ। ਆ ਦੇਖੋ, ਤੁਸੀਂ ਦੇਖ ਸਕਦੇ ਹੋ ਝੋਲੀ ਤੋਂ ਫਰੰਟ ਸਾਈਡ ਆਪਣੀ ਇੱਕ ਇੱਕ ਇੰਚ ਘੱਟ ਹੈਗੀ ਤੇ ਬੈਕ ਸਾਈਡ ਵੱਧ ਹੈਗੀ। ਐਦਾਂ ਜਦੋਂ ਆਪਾਂ ਇਹ ਬੈਕ ਸਾਈਡ ਉੱਪਰ ਚੱਕਦੇ ਹਾਂ ਤਾਂ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ, ਬਹੁਤ ਸੋਹਣੀ stitching ਹੈ ਬਣ ਕੇ ਤਿਆਰ ਹੁੰਦੀ ਹੈ ਪਜਾਮੇ ਦੀ। ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਵੀਡੀਓ ਦੇਖਣ ਲਈ ਧੰਨਵਾਦ। Thank you so much.